ਕਹਿੰਦੇ ਨੇ ਕਿ ਜਦੋਂ ਸੱਪ ਬਡੇਪੇ ਦੇ ਵਿੱਚ ਜਾਂਦਾ ਹੈ ਨਾ ਜੀ ਉਹਦਾ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਹੈ ਬਡੇਪੇ ਵਿੱਚ ਜਾ ਕੇ ਆਪਣਾ ਸਾਰਿਆਂ ਦਾ ਹੀ ਹੁੰਦਾ ਹੈ ਤੇ ਇਸੇ ਤਰ੍ਹਾਂ ਸੱਪ ਦਾ ਵੀ ਸਰੀਰ ਕਮਜ਼ੋਰ ਹੋਣ ਲੱਗ ਜਾਂਦਾ ਹੈ ਹੁਣ ਸੱਪ ਦੇ ਅੰਦਰ ਹੈ ਜ਼ਹਿਰ ਤੇ ਉਹ ਜਿਹੜਾ ਜ਼ਹਿਰ ਹੈ ਨਾ ਉਹ ਕਮਜ਼ੋਰ ਸਰੀਰ ਦੇ ਉੱਪਰ ਪ੍ਰਭਾਵ ਪਾਉਂਦਾ ਹੈ ਤੇ ਉਹ ਸੱਪ ਜਿਹੜਾ ਹੈ ਨਾ ਉਹ ਤੜਫਦਾ ਹੈ ਉਹਨੂੰ ਗਰਮੈਸ਼ ਵੀ ਜਾਦੇ ਲੱਗਦੀ ਆ ਹਲਕਾ ਜਿਹਾ ਸੂਰਜ ਦੀ ਰੋਸ਼ਨੀ ਵਿੱਚ ਜਾਊਗਾ ਤੇ ਉਹਦੇ ਸਰੀਰ ਉੱਪਰ ਕਸ਼ਟ ਆਉਂਦਾ ਉਸਨੂੰ ਐਂ ਲੱਗਦਾ ਵੀ ਉਹਦੇ ਉੱਪਰ ਕੋਈ ਸੂਈਆਂ ਮਾਰ ਰਿਆ ਬੜੇਪੇ ਵਿੱਚ ਜਾ ਕੇ ਅੰਦਰ ਦਾ ਜ਼ਹਿਰ ਉਹਨੂੰ ਤੰਗ ਕਰਨ ਲੱਗ ਜਾਂਦਾ ਜਿਹਨੂੰ ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੇ ਅਰਜਾਰੀ ਤੇ ਕਹਿੰਦੇ ਫਿਰ ਇੱਕ ਸੱਪ ਐਸਾ ਹੈਗਾ ਪ੍ਰਜਾਤੀ ਹੈ ਉਹਦੇ ਸਿਰ ਦੇ ਵਿੱਚ ਨਾ ਜਿਹਨੂੰ ਮਣੀ ਕਹਿੰਦੇ ਨੇ ਇੱਕ ਇਹ ਜੀ ਚਿੱਟੇ ਰੰਗ ਦੀ ਚਮਕਦਾਰ ਧਾਤ ਹੁੰਦੀ ਹੈ ਉਹ ਬਢੇਪੇ ਦੇ ਵਿੱਚੋਂ ਜਾ ਕੇ ਜਦੋਂ ਸਰੀਰ ਦੇ ਵਿੱਚ ਦਿੱਕਤ ਆਉਂਦੀ ਹੈ ਨਾ ਜਿੱਥੋਂ ਮਣੀ ਸ਼ਬਦ ਆਇਆ ਉਹਦੇ ਅੰਦਰੋਂ ਉਹ ਸਹਿਜ ਸੁਭਾਏ ਉਹ ᔪਗਤੀ ਦੇ ਨਾਲ ਕੁਦਰਤੀ ਤੌਰ ਤੇ ਉਹ ਮਣੀ ਕੱਢ ਕੇ ਉਸ ਨੂੰ ਚੂਸਦਾ ਹੈ ਤੇ ਉਹਦੇ ਅੰਦਰ ਐਸਾ ਰਸਾਇਣ ਕੁਦਰਤ ਨੇ ਦਿੱਤਾ ਹੈ ਵੀ ਉਹਦਾ ਜਿਹੜਾ ਪਿਛਲਾ ਜੀਵਨ ਹੈ ਮਣੀ ਨੂੰ ਚੂਸ ਚੂਸ ਕੇ ਉਹਦੇ ਅੰਦਰਲਾ ਜ਼ਹਿਰ ਖਤਮ ਹੁੰਦਾ ਜਾਂਦਾ ਹੈ ਤੇ ਉਹ ਸਮਾਂ ਕੱਢਦਾ ਹੁਣ ਮਹਾਰਾਜ ਕਹਿੰਦੇ ਵੀ ਮਨਮੁਖ ਵੀ ਛੱਪ ਹੈ ਕਿਉਂਕਿ ਉਹ ਹਮੇਸ਼ਾ ਬੈਰ ਵਿਰੋਧ ਵਿੱਚ ਚੱਲਿਆ ਹੈ ਲੋਭ ਲਾਲਚ ਵਿੱਚ ਚੱਲਿਆ ਹੈ ਸਰਪ ਦੀ ਜੂਣ ਵਿੱਚ ਕੌਣ ਜਾਂਦਾ ਹੈ ਅੰਤ ਕਾਲ ਜੇ ਲక్ష్ਮੀ ਸਿਮਰੈ ਐਸੀ ਚਿੰਤਾ ਵਿੱਚ ਜੇ ਮਰੈ ਸਰਪ ਜੋਣ ਜਿਹੜਾ ਪੈਸੇ ਦਾ ਬੜਾ ਪ੍ਰੇਮੀ ਹੈ, ਲక్ష్ਮੀ ਦਾ ਬੜਾ ਪ੍ਰੇਮੀ ਹੈ, ਲੋਭੀ ਹੈ ਕਹਿੰਦੇ ਸਰਪ ਦੀ ਜੁੰਚ ਜਾਂਦਾ। ਤੇ ਮਨਮੁਖ ਸਰੀਰ ਜਿਹੜਾ ਹੈ ਉਹ ਜਾਂਦਾ-ਜਾਗਦਾ ਹੀ ਸੱਪ ਹੈ। ਮਹਾਰਾਜ ਕਹਿੰਦੇ ਪਹਿਲੋਂ ਤਾਂ ਬਚਪਨ ਦੇ ਵਿੱਚ ਮਾਪੇ ਦੇ ਬੜਾ ਬੇਪਰਵਾਹ ਕੀਤਾ ਹੁੰਦਾ ਸੁਖ-ਸਹੂਲਤਾਂ ਜਾਦੇ ਹੁੰਦੀਆਂ ਨੇ ਉਦੋਂ ਨਹੀਂ ਮਹਿਸੂਸਨ ਦਾ ਨਾਮ ਜਪਣਾ। ਫਿਰ ਜਵਾਨੀ ਦੇ ਵਿੱਚ ਜੋਵਣ ਦੀ ਤਾਕਤ ਆ ਜਾਂਦੀ ਹੈ, ਸਰੀਰ ਨਰੋਆ ਹੁੰਦਾ ਹੈ। ਉਦੋਂ ਰੱਜ ਕੇ ਕਾਮ ਕਮਾਉਂਦਾ ਹੈ, ਕਰੋਧ ਕਮਾਉਂਦਾ ਹੈ, ਪਾਪ ਕਮਾਉਂਦਾ ਹੈ, ਸਰੀਰ ਸਾਥ ਦਿੰਦਾ। ਤੇ ਫਿਰ ਕਹਿੰਦੇ ਜਦੋਂ ਮੱਧਮ ਜੀ ਅਵਸਥਾ ਤੋਂ ਟੱਪਣ ਲੱਗਦਾ ਹੈ ਨਾ 10 ਬਾਲ ਤਣ 20 ਰਵਣ 30 ਕਾ ਸੁੰਦਰ ਕਹਾਵਾ। ਇੱਥੋਂ ਤੱਕ ਤਾਂ ਠੀਕ ਹੈ। 10 ਬਚਪਣੇ ਚ, 20 ਸਿੱਖਣ ਚ, 30 ਦਾ ਸੁੰਦਰਤਾ ਜੋ ਬਣ ਆ ਗਈ। ਚਲ ਚਾਲੀ ਸੀਪੁਰ 85 ਪੱਗ ਖਿਸੈ 50 ਸਾਲ ਤੇ ਜਾ ਕੇ ਜਦੋਂ ਪੈਰ ਜੇ ਹਿੱਲਣ ਲੱਗ ਜਾਂਦੇ ਆ ਨਾ ਠੇਡੇ ਠੁੱਡੇ ਆਉਣ ਲੱਗ ਜਾਂਦਾ ਤੁਰਿਆ ਜਾਂਦਾ ਡੋਲ ਗਿਆ ਰੋਗ ਪੈਣ ਲੱਗ ਜਾਂਦੇ 60 ਕਾ ਬੁਢੇਪਾ ਆਵੇ 60 ਸਾਲਾਂ ਦਾ ਬੁਢੇਪਾ ਮਾਰੀ ਕਹਿੰਦੇ 70 ਕਾ ਮਤਹੀਣ ਕਿੰਨੇ ਮਤ ਸਾਥ ਛੱਡਣ ਲੱਗ ਜਾਂਦੀ ਏ ਦਿਮਾਗ ਸਾਥ ਛੱਡਣ ਲੱਗ ਜਾਂਦਾ ਆਮ ਕਹਿੰਦੇ ਨੇ ਜੀ ਇਹ 70 72 ਗਿਆ ਵੀ 70 72 ਸਾਲ ਦੀ ਉਮਰ 'ਚ ਜਾ ਕੇ ਹੋਰ ਜੀਆਂ ਗੱਲਾਂ ਕਰਦਾ ਬਾਣੀ ਕਹ ਰਹੀ ਜੀ 70 ਕਾ ਮਤ ਹੀਣ 80 ਕਾ ਬਿਹਾਰ ਨਾ ਪਾਵੈ 80 ਸਾਲ ਦੇ ਵਿੱਚ ਜਾ ਕੇ ਪੁੱਤ ਪੋਤੇ ਗਾਂ ਪਰਿਵਾਰ ਹੀ ਨਾ ਹੋ ਜਾਂਦਾ ਉਹ ਵੀ ਉਹ ਪੁੱਛਦੇ ਹੀ ਨਹੀਂ ਬੈਠੇ ਨੂੰ 90 ਕਾ ਸੀਝਸਣੀ 90 ਸਾਲ ਦੇ ਵਿੱਚ ਜਾ ਕੇ ਆਸਣ ਦੇ ਨਾਲ ਮੰਜੇ ਨਾਲ ਜੁੜ ਜਾਂਦਾ ਤੇ 100 ਦੇ ਵਿੱਚ ਜਿਵੇਂ ਧੂਏ ਦਾ ਧੌਲ ਹਰ ਹੁੰਦਾਵੇਂ ਉੱਟ ਜਾਂਦਾ ਮਹਾਰਾਜ ਕਹਿੰਦੇ ਵੀ ਜਦੋਂ 50 ਕ ਦੀ ਸਾਲ ਤੇ ਜਾ ਕੇ ਵਿਚਾਰਾਂ ਦਾ ਜੋਰ ਪੈਂਦਾ ਬੱਚੇ ਵੱਡੇ ਹੋ ਜਾਂਦੇ ਆ ਪੈਰ ਜੇ ਹਿੱਲਣ ਲੱਗਦੇ ਆ ਨਾ ਉਦੋਂ ਜਿਹੜੇ ਬਾਲਪਨ ਬਚਪਨ ਜੋਬਣ ਦੇ ਵਿੱਚ ਬਣਾ ਕਮਾਏ ਹੋਏ ਫੁਰਨੇ ਵੈਰ ਵਿਰੋਧ ਨੇ ਨਾ ਉਹ ਪਿਛਲੀ ਉਮਰ ਚ ਜਾ ਕੇ ਫਿਰ ਤੰਗ ਜਾਂ ਕਰਦੇ ਕਿਉਂਕਿ ਸਾਰੀ ਉਮਰ ਨਾਮ ਤਾਂ ਜਪਿਆ ਨਹੀਂ ਉਹ ਜਦੋਂ ਜਿਹੜੇ ਕੰਮ ਕਰਨੇ ਨੇ ਉਹ ਕਰ ਲੈਂਦਾ ਅੱਜ ਤਾਂ ਆਪਾਂ ਦੇਖਦੇ ਆਂ ਵੀ 55-58 ਸਾਲ ਤੇ ਜਾ ਕੇ ਸਰਕਾਰ ਨੂੰ ਵੀ ਪਤਾ ਹੁੰਦਾ ਵੀ ਇੱਥੋਂ ਤੱਕ ਕੀ ਬੰਦਾ ਹੈ ਉਹ ਵੀ ਕਹਿੰਦੇ ਰਿਟਾਇਰਮੈਂਟ ਲੈ ਲੇ ਸਰਕਾਰਨ ਦੇ ਵੀ ਉਹਨਾਂ ਦੇ ਵੀ ਸ਼ੋਧ ਹੋਏ ਨੇ ਵਿਗਿਆਨਕਾਂ ਦੇ ਵੀ 55-58 ਸਾਲ ਤੱਕ ਬੰਦਾ ਹੈ ਖਿੱਚ ਕੇ ਫਿਰ ਨਾ ਉਹ ਫੁਰਨੇ ਤੰਗ ਕਰਦੇ ਆ ਬੈਠੇ ਨੂੰ ਫੁਰਨੇ ਆਈ ਜਾਣਗੇ ਸਰੀਰ ਸਾਥ ਨਹੀਂ ਦਿੰਦਾ ਪਰਿਵਾਰ ਵੀ ਥੋੜਾ ਜਿਹਾ ਆਪ ਦੀ ਜਗ੍ਹਾ ਮੰਗਣ ਲੱਗ ਜਾਂਦਾ ਉਹ ਫਿਰ ਸੱਪ ਵਾਲਾ ਹਾਰ ਹੁੰਦਾ ਹੈ ਹਾਲ ਹੁੰਦਾ ਹੈ ਸੱਪ ਵਾਲਾ ਉਹ ਜਿਹੜੀ ਆਪ ਦੀ ਕਮਾਈ ਜ਼ੈਰ ਹੈ ਨਾ ਉਹਨੂੰ ਡੰਗਣ ਲੱਗ ਜਾਂਦਾ। ਥੁਰਨੇ ਬਣਦੇ ਨੇ। ਲੋਭ ਬਣਦਾ, ਬੈਠੇ ਨੂੰ ਗੁੱਸਾ ਆਉਂਦਾ ਹੈ। ਪਰਿਵਾਰ ਵੀ ਥੋੜਾ-ਮੋਟਾ ਸਾਥ ਦਊ ਕਿਤੇ ਨਹੀਂ ਵੀ ਦਿੰਦਾ। ਫਿਰ ਕਹਿੰਦਾ ਵੀ ਮੈਂ ਤਾਂ ਕੀ ਸੀਗਾ, ਦੁੱਖਾਂ ਤੋਂ ਅਰਧਾਂ ਤੇ ਲਾਉਣ ਲੱਗ ਗਿਆ, ਦਵਾਈਆਂ ਤੇ ਲਾਉਣ ਲੱਗ ਗਿਆ, ਹਾਰਣ ਜਾ ਲੱਗਿਆ, ਅਗਲਾ ਦੇਖਣ ਲੱਗ ਜਾਂਦਾ ਹੈ। ਫਿਰ ਮਹਾਰਾਜ ਕਹਿੰਦੇ ਵੀ ਜੇ ਇਸ ਉਮਰ ਦੇ ਵਿੱਚ ਜਾ ਕੇ ਪਹਿਲੀ ਗੱਲ ਤਾਂ ਮਹਾਰਾਜ ਨੇ ਕਿਹਾ ਹੈ, ਬਟੇਪੇ ਨੂੰ ਨਾ ਡਿੱਕੀ ਨਾਮ ਜਪਣ ਵਾਸਤੇ ਇਹ ਨਾ ਡਿੱਕੀ ਕਿ ਕੋਈ ਸਮਾਂ ਆਊਗਾ ਬੱਚੇ ਵਿਆਹ ਲਾਂਗੇ ਪੜ ਲਾਂਗੇ ਪੈਸੇ ਕਮਾ ਲਾਂਗੇ ਫਿਰ ਕਹਿੰਦੇ ਨਾ ਸਿੱਧਾ ਹੀ ਕਹਿ ਦਿੱਤਾ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗਰਸੀ ਨਹੀਂ ਕਾਇਆ ਜਬ ਲਗ ਬਿਕਲ ਭਈ ਨਹੀਂ ਬਾਣੀ ਭਜਲੇ ਰੇ ਮਨ ਸਾਰੰਗ ਜਦੋਂ ਤੱਕ ਦੇਖੋ ਕਹਿੰਦੇ ਜਰਾ ਰੋਗ ਸਭ ਨੂੰ ਆਉਣਾ ਹੈ ਜਰਾ ਨੂੰ ਕੋਈ ਰੋਗ ਨਹੀਂ ਸਕਦਾ ਸਰੀਰ ਛਿਜਣ ਲੱਗ ਜਾਂਦਾ ਬਡੇਪੇ ਰਗਾ ਕਾਲ ਗਰਸੀ ਨਹੀਂ ਕਾਇਆ ਸਰੀਰ ਦੇ ਵਿੱਚ ਦੁੱਖ ਰੋਗ ਵੀ ਸਭਦਿਆਂ ਦੇ ਪੈਣੇ ਨੇ ਜਿਵੇਂ ਜਿਵੇਂ ਸਰੀਰ ਠੰਡਾ ਪੈਂਦਾ ਖੂਨ ਠੰਡਾ ਪੈਂਦਾ ਹੱਡੀਆਂ ਨਾਲਾ ਠੰਡੀਆਂ ਪੈਂਦਾ ਕੋਈ ਨਾ ਰੋਗ ਲੱਗ ਜਾਂਦਾ ਕਹਿੰਦੇ ਬਡੇਪੇ ਨੂੰ ਨਾ ਠੀਕ ਬਿਮਾਰੀਆਂ ਲੱਗ ਜਾਣੀਆਂ ਸਰੀਰ ਨੂੰ ਇੱਕ ਦਿਨ ਐਸਾ ਹੁੰਦਾ ਇਹਨਾਂ ਨੂੰ ਠੀਕ ਇੱਕ ਸਮਾਂ ਐਸਾ ਹੁੰਦਾ ਵੀ ਬੁੱਲ ਕਹੇਗਾ ਸੁਣੇਗਾ ਵੀ ਵਹਿਗਰੂ ਜਪਣਾ ਚਾਹੀਦਾ ਕੰਠ ਸਾਥ ਨਹੀਂ ਦਿੰਦਾ ਸੁੱਕਣ ਲੱਗ ਜਾਂਦਾ ਜਬ ਬਲਗ ਵਿਕਲ ਭਈ ਨਹੀਂ ਬਾਣੀ ਫਿਰ ਕਹਿੰਦਾ ਨਾ ਤਾਂ ਬਾਣੀ ਬੋਲ ਕੇ ਪੜੀ ਜਾਂਦੀ ਹੈ ਜੀ ਨਾ ਸਿਮਰਨ ਬੋਲ ਕੇ ਹੁੰਦਾ ਮੇਰਾ ਤਾਂ ਗਲਾ ਸੁੱਕਦਾ ਮਹਾਰਾਜ ਕਹਿੰਦੇ ਉਹ ਦਿਨ ਸਾਰਿਆਂ ਤੇ ਆਉਣੇ ਆ ਪਹਿਲਾਂ ਪਹਿਲਾਂ ਕਰ ਲੈ ਜੋਬਣ ਦੇ ਵਿੱਚ ਸਿਮਰਨ ਨਹੀਂ ਕਰਨਾ ਕੰਮ ਕਰਦੇ ਆ ਨਾਲ ਸਿਮਰਨ ਕਰਨਾ ਜਦੋਂ ਵਿਹਲਾ ਹੋ ਜਾਂਦਾ ਇੱਕ ਚਿਤ ਹੋ ਕੇ ਸਮਾਧੀ ਲਾ ਤੇ ਜਿਹੜਾ ਅੰਦਰ ਅਨੰਦਨਾਦ ਵੱਜਦਾ ਪਿਆ ਹੈ ਭੁਗਤ ਗਿਆਨ ਦਇਆ ਪੰਡਾਰਨ ਘਟ ਘਟ ਵੱਜੈ ਨਾਦ ਉਹ ਨਾਦ ਨਾਲ ਸੁਰਤੀ ਨੂੰ ਜੋੜ ਲੈ ਸਬਦ ਨਾਲ ਸੁਰਤੀ ਨੂੰ ਜੋੜ ਲੈ ਜੇ ਉਹ ਸੱਚੇ ਨਾਲ ਲਿਵ ਨਾ ਜੁੜੀ ਤੈਨੂੰ ਮਾਣ ਨਹੀਂ ਮਿਲਣਾ ਨਾ ਦੁਨੀਆ 'ਚ ਨਾ ਦਰਗਾਹ 'ਚ